ਕਰਬਲਾ ਦੀ ਉਸ ਜੰਗ ਨੂੰ ਯਾਦ ਕਰਦੇ ਹੋਏ ਇਹ ਜਿਹੜਾ ਹੈ ਜਲੂਸ ਕੱਢਿਆ ਜਾ ਰਿਹਾ ਹੈ, ਜਿਹੜੇ ਨੌਜਵਾਨ ਨੇ।
ਅੱਜ ਦੇ ਦਿਨ ਸਾਡੇ ਜਿਹੜੇ ਹੁਸੈਨ ਸਾਹਿਬ ਸੀਗੇ, ਉਹਨਾਂ ਦੀ ਸ਼ਹਾਦਤ ਹੋਈ ਸੀਗੀ। ਉਹਦੇ ਗਮ ਦੇ ਵਿੱਚ ਅੱਜ ਉਹਨਾਂ ਦਾ ਜਨਮ ਦਿਨ ਵੀ ਹੁੰਦਾ ਹੈ ਤੇ ਅੱਜ ਉਹਨਾਂ ਦਾ ਇੰਤਕਾਲ ਵੀ ਹੋਇਆ ਸੀ, ਸ਼ਹਾਦਤ ਜਿਹਨੂੰ ਕਹਿੰਦੇ ਆਪਾਂ। ਇਸੇ ਚੀਜ਼ ਨੂੰ ਆਪਾਂ ਦੁੱਖ ਦੇ ਨਾਲ ਜ਼ਾਹਿਰ ਕਰਕੇ ਮਨਾਉਂਦੇ ਹਾਂ। ਕਾਫੀ ਦਿਨ ਤੱਕ ਇਹ ਜੰਗ ਜਿਹੜੀ ਚੱਲੀ ਸੀਗੀ, ਠੀਕ ਹੈ ਜੀ। ਤੇ ਅੱਜ ਜਿਵੇਂ ਕਿ ਮਨਾਉਂਦੇ ਆ ਇਹਨੂੰ ਤਾਂ ਅਫਸੋਸ ਨਾਲ ਹੀ ਮਨਾਉਣਾ ਚਾਹੀਦਾ ਕਿ ਆਪਣੇ ਜਿਹੜੇ ਹੁਸੈਨ ਸੀਗੇ, ਉਹ ਸਾਡੇ ਵਿੱਚ ਹੁਣ ਨਹੀਂ ਰਹੇ।
जो हुजूर मोहम्मद मुस्तफ़ा सल्लल्लाहु ताला अलैहि वसल्लम के साथ वादा किए थे, जो उनके नाना हैं, तो अपने नाना का वादा निभाने के लिए करबला में अपने सर को कटाए। इस्लाम हमारा जिंदाबाद था, जिंदाबाद है। नारे तकबीर, नारे रिसालत, या हुसैन, या हुसैन, या हुसैन।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਹੁਣੇ ਮੌਜੂਦ ਹਾਂ Ludhiana ਦੇ ਅੰਮ੍ਰਿਤਸਰ Ludhiana ਨੈਸ਼ਨਲ ਹਾਈਵੇ ਤੇ, ਜਿੱਥੇ ਜਲੂਸ ਕੱਢਿਆ ਜਾ ਰਿਹਾ ਹੈ। ਇਹ Muharram ਦੇ ਯਾਦ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਜਲੂਸ ਜਿਹੜਾ ਹੈ ਕਾਫੀ ਜਿਹੜੇ ਲੋਕ ਇਕੱਠੇ ਹੋਏ ਨੇ, ਜਲੂਸ ਕਾਫੀ ਜਿਹੜਾ ਵੱਡੇ ਲੋਕਾਂ ਦੇ ਨਾਲ ਜਿਹੜੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਹੈ ਜਲੂਸ ਕੱਢਿਆ ਜਾ ਰਿਹਾ ਹੈ। ਕਰਬਲਾ ਦੀ ਉਸ ਜੰਗ ਨੂੰ ਯਾਦ ਕਰਦੇ ਹੋਏ ਇਹ ਜਿਹੜਾ ਹੈ ਜਲੂਸ ਕੱਢਿਆ ਜਾ ਰਿਹਾ ਹੈ। ਸੋ ਕਰਬਲਾ ਦੀ ਜੰਗ ਨੂੰ ਯਾਦ ਕਰਦੇ ਹੋਏ ਮਾਤਮ ਮਨਾ ਰਹੇ ਨੇ ਕੁਝ ਮੁਸਲਿਮ ਨੌਜਵਾਨ ਸਾਡੇ ਨਾਲ ਨੇ। ਬਾਈ, Muharram ਜਿਹੜਾ ਹੈ ਮਨਾਇਆ ਜਾ ਰਿਹਾ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਾਈਚਾਰੇ ਦੇ ਲੋਕ ਪਹੁੰਚੇ ਨੇ, ਕੀ ਕਹਿਣਾ ਚਾਹੋਗੇ?
हम लोग अपने हजरत इमामत हुसैन के शहादत में मना रहे हैं। उनके शहादत हमारे लिए बहुत वो है, इसके याद में हम लोग शहादत मना रहे हैं।
Muharram मना रहे हैं।
ਬਾਈ, ਇਹ ਜਿਹੜਾ ਮਾਤਮ ਹੈ ਕਿੰਨੇ ਦਿਨ ਮਨਾਇਆ ਜਾਂਦਾ ਹੈ ਤੇ ਜਿਹੜੀ
10वीं Muharram का, 10वीं Muharram, 10वीं Muharram का इमाम हसन हुसैन का जो शहादत हुआ था, जो यजीद लोग किए थे उस पे।
ਕਰਬਲਾ ਦੀ ਜੰਗ ਹੋਈ ਸੀ, ਕਾਫੀ ਜਿਹੜੀ ਇਹ ਮਹੱਤਵ ਰੱਖਦੀ ਹੈ ਇਸਲਾਮਿਕ ਇਤਿਹਾਸ ਦੇ ਵਿੱਚ, ਤੇ ਉੱਥੇ ਹੀ ਇਹ ਕਰਬਲਾ ਦੀ ਜੰਗ ਕਿੰਨੇ ਦਿਨਾਂ ਤੱਕ ਚੱਲੀ ਸੀ?
वो ज़्यादा दिन नहीं चली, लेकिन वो इमाम हुसैन का शहादत जो हुआ, वो यानी कि यजीद का जो करबा अथी था उसके हिसाब से चला था। 72 यजीदी तो था, उसके हिसाब से चला हुआ था। इमाम हसन हुसैन का शहादत 10वीं Muharram हम लोग इसी के जुलूस में मनाते हैं। हाँ, शहादत के तौर पे मनाते हैं।
ਬਾਈ ਜੀ, ਤੁਸੀਂ ਅੱਗੇ ਹੋ, ਨਾਂ ਕੀ ਹੈ ਤੁਹਾਡਾ?
ਅਸਗਰ ਅਲੀ ਨਾਮ ਹੈ ਮੇਰਾ। ਹਾਂਜੀ।
ਅਲੀ ਜੀ, ਇਤਿਹਾਸ ਕੀ ਹੈ ਇਸ Muharram ਨੂੰ ਮਨਾਉਣ ਦਾ, ਡਿਟੇਲ ਦੱਸੋ ਪੂਰੀ।
ਇਤਿਹਾਸ ਇਹੀ ਹੈ ਕਿ ਅੱਜ ਦੇ ਦਿਨ ਸਾਡੇ ਜਿਹੜੇ ਹੁਸੈਨ ਸਾਹਿਬ ਸੀਗੇ, ਉਹਨਾਂ ਦੀ ਸ਼ਹਾਦਤ ਹੋਈ ਸੀਗੀ। ਉਹਦੇ ਗਮ ਦੇ ਵਿੱਚ ਅੱਜ ਉਹਨਾਂ ਦਾ ਜਨਮ ਦਿਨ ਵੀ ਹੁੰਦਾ ਹੈ ਤੇ ਅੱਜ ਉਹਨਾਂ ਦਾ ਇੰਤਕਾਲ ਵੀ ਹੋਇਆ ਸੀ, ਸ਼ਹਾਦਤ ਜਿਹਨੂੰ ਕਹਿੰਦੇ ਆਪਾਂ। ਇਸੇ ਚੀਜ਼ ਨੂੰ ਆਪਾਂ ਦੁੱਖ ਦੇ ਨਾਲ ਜ਼ਾਹਿਰ ਕਰਕੇ ਮਨਾਉਂਦੇ ਆ, ਮਨਾਉਂਦੇ ਆ ਬਸ।
ਤੇ ਕਾਫੀ ਜਿਹੜਾ ਮਹੱਤਵ ਰੱਖਦਾ ਹੈ ਇਤਿਹਾਸ ਦੇ ਵਿੱਚ, ਤੇ ਉੱਥੇ ਹੀ ਇੱਕ ਪਾਣੀ ਦੀ ਬੂੰਦ ਵੀ ਨਹੀਂ ਦਿੱਤੀ ਗਈ ਸੀ। ਕਈ ਇਤਿਹਾਸਕਾਰ ਇਸ ਗੱਲ ਦੀ ਵੀ ਪੁਸ਼ਟੀ ਕਰਦੇ ਨੇ। ਉਹ ਕੀ ਸੀਗਾ ਪੂਰਾ ਜਿਹੜਾ ਮਾਹੌਲ ਕੀ ਸੀ ਉਸ ਕਰਬਲਾ ਦੀ ਜੰਗ ਦਾ, ਉਹ ਡਿਟੇਲ ਦੇ ਵਿੱਚ ਦੱਸ ਸਕਦੇ ਹੋ?
ਦੇਖੋ, ਜ਼ਿਆਦਾ ਮੈਨੂੰ ਨੌਲੇਜ ਤਾਂ ਹੈ ਨਹੀਂ ਇਸ ਬਾਰੇ, ਬਟ ਇਹੀ ਸੀ ਕਿ ਕਾਫੀ ਦਿਨ ਤੱਕ ਇਹ ਜੰਗ ਜਿਹੜੀ ਚੱਲੀ ਸੀਗੀ, ਠੀਕ ਹੈ ਜੀ। ਤੇ ਅੱਜ ਜਿਵੇਂ ਕਿ ਮਨਾਉਂਦੇ ਆ ਇਹਨੂੰ, ਇਹਨੂੰ ਤਾਂ ਅਫਸੋਸ ਨਾਲ ਹੀ ਮਨਾਉਣਾ ਚਾਹੀਦਾ ਕਿ ਆਪਣੇ ਜਿਹੜੇ ਹੁਸੈਨ ਸੀਗੇ ਉਹ ਸਾਡੇ ਵਿੱਚ ਹੁਣ ਨਹੀਂ ਰਹੇ, ਠੀਕ ਹੈ। ਬਾਕੀ ਕਈ ਲੋਕ ਇਹ ਨਸ਼ਾ ਵਗੈਰਾ, ਦਾਰੂ ਵਗੈਰਾ ਪੀ ਕੇ ਵੀ ਇਸ ਚੀਜ਼ ਨੂੰ, ਉਹ ਚੀਜ਼ ਗਲਤ ਹੈ। ਇਹਨੂੰ ਜਿੰਨਾ ਹੋ ਸਕੇ ਅਫਸੋਸ ਦੇ ਨਾਲ, ਗਮ ਦੇ ਨਾਲ ਮਨਾਉਣਾ ਚਾਹੀਦਾ ਹੈ।
ਇਹ ਜਿਹੜਾ Muharram ਦੇ ਜਲੂਸ ਦੇ ਵਿੱਚ ਸਿਰਫ ਸ਼ੀਆ ਭਾਈਚਾਰੇ ਦੇ ਲੋਕ ਆਏ ਨੇ ਜਾਂ ਸੁੰਨੀ ਭਾਈਚਾਰੇ ਤੇ ਹੋਰ ਜਿਹੜੇ ਤਬਕੇ ਦੇ ਲੋਕ ਨੇ ਉਹ ਵੀ ਪਹੁੰਚੇ ਨੇ?
ਹਾਂਜੀ, ਸਾਰੇ ਪਹੁੰਚੇ ਨੇ, ਠੀਕ ਹੈ। ਤੁਸੀਂ ਦੇਖ ਵੀ ਸਕਦੇ ਹੋ, ਕਈ ਅੱਗੇ ਚਲੇ ਗਏ ਨੇ, ਕਈ ਪਿੱਛੋਂ ਆ ਰਹੇ ਨੇ, ਠੀਕ ਹੈ। ਇਹ ਹਲੇ ਜਲੂਸ ਕਾਫੀ ਅੱਗੇ ਤੱਕ ਜਾਊਗਾ, ਬਾਅਦ ਨੂੰ ਸ਼ਾਮ ਨੂੰ ਫਿਰ ਵਾਪਸੀ ਇਹਨਾਂ ਦੀ ਹੋ ਜਾਂਦੀ ਹੈ।
ਤੇ ਜਲੂਸ ਦੇ ਵਿੱਚ ਕਿੰਨੀਆਂ ਤਾਜ਼ੀਆਂ ਕੱਢੀਆਂ ਗਈਆਂ ਨੇ?
ਦੇਖੋ, ਇਹ ਤਾਂ ਕਾਊਂਟਿੰਗ ਨਹੀਂ ਹੋ ਸਕੀ ਇਹਦੀ, ਅਣਗਿਣਤ ਨੇ, ਠੀਕ ਹੈ।
5 ਲੱਖ, 5 ਲੱਖ, 5 ਲੱਖ।
5 ਲੱਖ ਤੋਂ ਉੱਪਰ ਹੀ ਹੋ ਸਕਦੇ, ਜਿਵੇਂ ਭਾਈ ਸਾਹਿਬ ਕਹਿ ਰਹੇ ਨੇ। ਹਾਂ, ਬਾਕੀ ਇਹ ਦਾਣਾ ਮੰਡੀ।
ਤੇ ਇਹ ਜਲੂਸ ਜਿਹੜਾ ਹੈ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਜਾ ਕੇ ਇਹਦੀ ਸਮਾਪਤੀ?
ਇਹ ਅਲੱਗ-ਅਲੱਗ ਏਰੀਏ ਤੋਂ ਨੇ, ਕਈ ਦਾਣਾ ਮੰਡੀ ਤੋਂ ਆਏ ਨੇ, ਇਹ ਖਤਮ ਹੋ ਜਾਊਗਾ, ਬਾਕੀ ਬਸਤੀ, ਸ਼ੇਰਪੁਰੇ, ਸੁੰਦਰ ਨਗਰ, ਹਰ ਜਗ੍ਹਾ ਤੋਂ ਆਏ ਨੇ ਸਾਰੇ।
ਸੋ ਦੇਖ ਸਕਦੇ ਹੋ ਤਸਵੀਰਾਂ ਤੁਸੀਂ, ਕਾਫੀ ਜਿਹੜੇ ਵੱਧ ਗਿਣਤੀ ਦੇ ਵਿੱਚ ਜਿਹੜੇ ਆ ਮੁਸਲਿਮ ਭਾਈਚਾਰੇ ਦੇ ਲੋਕ ਜਿਹੜੇ ਆ ਪਹੁੰਚੇ ਨੇ ਤੇ ਜਿਹੜੇ ਮਾਤਮ ਜਿਹੜਾ ਹੈ ਮਨਾ ਰਹੇ ਨੇ ਤੇ ਜਿਹੜਾ ਮਾਤਮ ਜਿਹੜਾ ਹੈ ਮਨਾਉਂਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਵਿੱਚ ਦੇਖ ਸਕਦੇ ਹੋ ਤੁਸੀਂ ਤੇ ਤੁਸੀਂ ਜਿਹੜੀ ਇਹ ਸਕਰੀਨ ਤੇ ਦੇਖ ਰਹੇ ਹੋ ਕਿਵੇਂ ਜਿਹੜੇ ਅਸ਼ੂਰੇ ਦੇ ਮੌਕੇ ਤੇ ਜਿਹੜੇ ਸ਼ਰਧਾਲੂ ਨੇ ਮਾਤਮ ਕਰ ਰਹੇ ਨੇ ਤੇ ਤਾਜੀਆ ਲੈ ਕੇ ਜਾ ਰਹੇ ਨੇ। ਤੇ ਇਹ ਜਲੂਸ ਸ਼ਾਂਤੀਪੂਰਵਕ ਤਰੀਕੇ ਨਾਲ ਜਿਹੜਾ ਹੈ ਆਗੂਆਂ ਦੀ ਜਿਹੜੀ ਹੈ ਅਗਵਾਈ ਦੇ ਵਿੱਚ ਜਿਹੜਾ ਹੈ ਜਗ੍ਹਾ ਜਗ੍ਹਾ ਤੋਂ ਜਿਹੜੇ ਆ ਕਾਫੀ ਜਿਹੜੇ ਲੰਗਰ ਦੇ ਜਿਹੜੇ ਸਟਾਲ ਲਾਏ ਗਏ ਨੇ ਤੇ ਉੱਥੇ ਹੀ ਜਿਹੜਾ ਕਾਫੀ ਜਿਹੜਾ ਇਹ ਇਤਿਹਾਸ ਦੇ ਵਿੱਚ ਜਿਹੜਾ ਹੈ ਇਸਲਾਮਿਕ ਇਤਿਹਾਸ ਦੇ ਵਿੱਚ ਕਾਫੀ ਜਿਹੜਾ ਮਹੱਤਵ ਰੱਖਦਾ ਹੈ। ਤੇ ਉੱਥੇ ਹੀ ਜੇ ਗੱਲ ਕਰੀਏ ਇਸਲਾਮਿਕ ਕੈਲੰਡਰ ਦਾ ਪਹਿਲਾ ਮਹੀਨਾ ਤੇ ਅਸ਼ੂਰਾ ਦੇ ਜਿਹੜੇ ਦਿਨ ਕਰਬਲਾ ਦੀ ਧਰਤੀ ਉੱਤੇ ਹਜ਼ਰਤ ਇਮਾਮ ਹੁਸੈਨ ਅਲੈਹਿਸਲਾਮ ਨੇ ਆਪਣੇ ਪਰਿਵਾਰ ਸਮੇਤ ਜਿਹੜੀ ਹੈ ਕੁਰਬਾਨੀ ਦਿੱਤੀ ਸੀ ਤੇ ਜਿਨ੍ਹਾਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਜਿਹੜੀਆਂ ਇਹਨਾਂ ਵੱਡੀਆਂ ਕੁਰਬਾਨੀਆਂ ਨੂੰ ਜਿਹੜੀ ਹੈ ਯਾਦ ਕਰਦੇ ਹੋਏ ਜਿਹੜਾ ਹੈ ਮਾਤਮ ਜਿਹੜਾ ਹੈ ਮਨਾਇਆ ਜਾ ਰਿਹਾ ਹੈ। ਤੇ ਉੱਥੇ ਹੀ ਜੇ ਗੱਲ ਕਰੀਏ ਪੂਰੇ ਇਲਾਕੇ ਦੀ ਜਿਹੜੀ ਹੈ ਸੁਰੱਖਿਆ ਤੇ ਕੜੇ ਇੰਤਜ਼ਾਮ ਜਿਹੜੇ ਆ ਕੀਤੇ ਗਏ ਨੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਦੀ ਨਿਗਰਾਨੀ ਦੇ ਹੇਠ ਜਿਹੜੇ ਆ ਟ੍ਰੈਫਿਕ ਨੂੰ ਸੁਚਾਰੂ ਤਰੀਕੇ ਦੇ ਨਾਲ ਚਲਾਉਣ ਦੇ ਲਈ ਜਿਹੜੇ ਆ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਨੇ। ਸੋ ਕੁਝ ਸ਼ਰਧਾਲੂ ਸਾਡੇ ਨਾਲ ਜੁੜੇ ਨੇ। ਅੱਜ ਯਾਦ ਕੀਤੀ ਜਾ ਰਹੀ ਹੈ ਉਸ ਕੁਰਬਾਨੀ ਦੇ ਦਿਨ ਨੂੰ ਹਜ਼ਰਤ ਇਮਾਮ ਹੁਸੈਨ ਦੀ, ਤੇ ਜਲੂਸ ਕਾਫੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਜਿਹੜੇ ਭਾਈਚਾਰੇ ਦੇ ਲੋਕ ਪਹੁੰਚੇ ਨੇ, ਤੇ ਕੀ ਕਹਿਣਾ ਚਾਹੁੰਦੇ ਹੋ?
ਭਾਈ ਸਾਹਿਬ, सबसे पहले तो सारे आदमी को ये इमाम हुसैन शहीद करबला का आज जो है, जिसको हम लोग Muharram के नाम से जाना जाता है, तो इसमें जो है बहुत ही मोहम्मद सल्लल्लाहु अलैहि वसल्लम के नवासे इमाम हुसैन रज़ी अल्लाह ताला अन्हु का आज हम लोग जो कुर्बानी दिया है, हम लोग उसी की याद में आज शहीद करबला अपने शांति और व्यवहार से मनाते हैं। इसमें जो है हम लोगों को रोज़ा रखना है और लंगर करना है, कोई दारू वाज या ये सब नहीं करना है। तो इसी पे शेर है, कत्ले हुसैन असल में मर्ग यज़ीद है, इस्लाम जिंदा होता है हर करबला के बाद। शुक्रिया।
अंकल, आप क्या बोलना चाहेंगे?
बिस्मिल्लाहिर्रहमानिर्रहीम। हम लोग Muharram का जुलूस निकाले हैं बिल्कुल शांतिपूर्वक से। कोई हम लोग का यही गुजारिश है प्रशासन से कि हम लोग में पीने खाने वाला आदमी उतना ज़्यादा परेशान न करे। हम लोग के वही लोग से हम लोग परेशान होता है। और एक कक्का पिंड से तजिया आ रहा है राहों रोड चुंगी से।
ਸੋ ਕੁਝ ਨੌਜਵਾਨ ਸਾਡੇ ਨਾਲ ਹੈ। ਬਾਈ, ਨਾਂ ਕੀ ਹੈ?
मोहम्मद कमर रजा जी।
ਬਾਈ, ਇਮਾਮ ਹੁਸੈਨ ਦੀ ਸ਼/ਹੀ.ਦੀ ਕੀ ਸਿੱਖਿਆ ਦਿੰਦੀ ਹੈ?
जी, इस्लाम ਦੀ सीख आ, और उन्हें अपने नाना ਦੇ ਨਾਂ जे हुजूर मोहम्मद मुस्तफ़ा सल्लल्लाहु ताला अलैहि वसल्लम के साथ वादा किए थे, जो उनके नाना हैं, तो अपने नाना का वादा निभाने के लिए करबला में अपने सर को कटाए। इससे हमें ये सीख मिलती है कि इस्लाम हमारा जिंदाबाद था, जिंदाबाद है। नारे तकबीर, नारे रिसालत, या हुसैन, या हुसैन, या हुसैन।
ਸੋ ਇਹ ਸੀਗੀਆਂ Muharram ਦੀਆਂ ਤਸਵੀਰਾਂ, ਜਿੱਥੇ ਮੁਸਲਿਮ ਨੌਜਵਾਨਾਂ ਦੇ ਵੱਲੋਂ ਜਿਹੜਾ ਹੈ ਜਲੂਸ ਦਾ ਹਿੱਸਾ ਜਿਹੜਾ ਹੈ ਬਣਿਆ ਗਿਆ ਤੇ ਉੱਥੇ ਹੀ ਇਮਾਮ ਹੁਸੈਨ ਦੀ ਜਿਹੜੀ ਹੈ ਕੁਰਬਾਨੀ ਸਾਨੂੰ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣ ਦੀ ਪ੍ਰੇਰਨਾ ਦਿੰਦੀ ਹੈ ਤੇ ਉੱਥੇ ਹੀ ਸੱਚਾਈ ਦੇ ਰਸਤੇ ਚੱਲਣ ਦੀ ਪ੍ਰੇਰਨਾ ਦਿੰਦੀ ਹੈ। ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live. Camera person ਹਨੀ ਦੇ ਨਾਲ ਮੈਂ ਅਮਿਤ।